ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਿਆਣੇ ਕਹਿੰਦੇ ਨੇ, ਬੋਲਿਆਂ ਕਮਲਿਆਂ ਤੋਂ ਥੋੜ੍ਹਾ ਜਿਹਾ ਬਚ ਕੇ ਰਿਹਾ ਕਰੋ। ਜਦੋਂ ਬੈਠਦੇ ਹੋ ਤੁਸੀਂ ਚਾਰੇ ਪਾਸੇ ਥੋੜ੍ਹਾ ਜਿਹਾ ਵਿੜਕ ਰੱਖਿਆ ਕਰੋ, ਚੁਸਤ ਰਿਹਾ ਕਰੋ। ਆਹ ਉਹਦੀ ਇੱਕ ਵੀਡੀਓ, ਤੁਹਾਡੀਆਂ ਅੱਖਾਂ ਖੁੱਲ੍ਹ ਜਾਣਗੀਆਂ ਦੇਖ ਕੇ। ਆਹ ਬੈਠਾ ਟੋਰਨ ਵਾਲਾ, ਆਹ ਵਿਚਾਰਾ ਆ ਗਿਆ ਥੋੜ੍ਹਾ ਸਿੱਧਰਾ ਜਿਹਾ। ਸੋਹਣਾ ਪਟਾਕਾ ਕਿੰਨਾ ਤੇ ਤਕੜਾ ਪਿਆ, ਪਟਾਕਾ ਹੀ ਬੜਾ ਤਕੜਾ ਪਿਆ ਆ। ਉਹ ਮਾਰਿਆ ਚਪੇੜ। ਚਲੋ ਰੱਬ ਦਾ ਮਾਰਿਆ ਸਿੱਧਰਾ ਥੋੜ੍ਹਾ ਜਿਹਾ ਬੰਦਾ, ਪਰ ਇਹ ਐਦਾਂ ਨਹੀਂ ਮਾਰ ਸਕਦਾ ਸਿੱਧਰਾ ਬੰਦਾ। ਇਹ ਕਿਸੇ ਦੀ ਚੱਕ 'ਚ ਆਇਆ, ਕਿਸੇ ਦੇ ਉਂਗਲ ਲਾਈ, ਐਦਾਂ ਨਹੀਂ ਮਾਰ ਸਕਦਾ ਕੋਈ ਵੀ ਬੰਦਾ, ਐਦਾਂ ਛੇਤੀ ਛੇਤੀ ਮਾਰ ਨਹੀਂ ਸਕਦਾ। ਸਿੱਧਰਾ ਹੋਵੇ ਚਾਹੇ ਕਮਲਾ ਹੋਵੇ, ਉਹ ਕਿਸੇ ਨੇ ਉਂਗਲ ਲਾਈ, ਕਿਸੇ ਨੇ ਚੱਕ 'ਚ ਆਈ।